ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲੱਖੇ ਤੇ ਜੱਸੇ ਨਾਲ ਪਹੁੰਚ ਚੁੱਕੇ ਆ ਤੇ ਜੱਸਾ ਸਿੰਘ ਅੱਜ ਗਾਵਾਂ ਲੈ ਕੇ ਆਇਆ ਕਿ ਮੱਝਾਂ ਉਹਨਾਂ ਕੋਲ ਹੈ ਨਹੀਂ, ਠੀਕ
ਮੱਝਾਂ
ਮੱਝਾਂ ਦੇ।
ਹੈ, ਇਹ ਮੱਝਾਂ ਵਾਲੇ ਆ ਤੇ ਉਹ ਗਾਵਾਂ ਵਾਲੇ ਆ, ਠੀਕ ਹੈ ਜੀ।
ਹਾਂਜੀ।
ਤੇ ਗਾਵਾਂ ਬਾਈ ਟੌਪ ਕੁਆਲਿਟੀ। ਤੇ ਸ਼ੁਰੂ ਕਰੀਏ ਬਾਈ ਜੀ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ।
ਆਹ ਵਾਲੇ ਥਾਪੀਆਂ ਮਾਰ ਮਾਰਿਆ।
ਉਹ ਸ਼ੋਲਡਰ ਸ਼ੋਲਡਰ ਵੇਖਣ ਦੇ, ਮੈਂ ਕਿਹਾ ਬਣ ਗਏ।
ਅੱਛਾ ਠੀਕ ਆ,
ਸ਼ੋਲਡਰ ਚੈੱਕ ਕਰਦਿਆਂ ਤੁਹਾਡੇ।
ਹਜੇ ਨਹੀਂ ਬੰਦ ਫਿਰ ਬਸ ਸੈੱਟ ਆ ਨਾ
ਨਹੀਂ, ਹੁਣ ਹੁਣ ਤਾਂ ਪੂਰੀ, ਹੁਣ ਤਾਂ ਪੂਰਾ ਬਣਿਆ ਸਰੀਰ ਪੂਰਾ।
ਚਲੋ।
ਬਾਕੀ ਸੰਦੀਪ ਵੀਰ, ਪਤਾ ਗੱਲ ਕੀ ਹੈ, ਤੁਹਾਡਾ ਨਾਮ ਬੜਾ ਬਣਿਆ, ਸੋਹਣਾ ਨਾਮ ਬਣਿਆ।
ਹਾਂਜੀ, ਨਾ ਨਾ
ਹਾਂ ਨਾ ਸੰਦੀਪ
ਸਾਡੇ ਏਰੀਏ 'ਚ ਬੜੇ ਤੁਹਾਡੀ ਵੀਡੀਓ ਵੇਖਣ ਡਏ ਵੇ।
ਚਲੋ ਪਰਮਾਤਮਾ ਮਿਹਰ ਕਰੇ।
ਇਹ ਸਾਡਾ ਇੱਧਰ ਵੀਰ ਆ ਸ਼ੇਰਾ ਸ਼ੇਰਾ ਮੰਗੀਆਂ ਦਾ, ਉਹ ਵੀ ਤੁਹਾਡੀ ਵੀਡੀਓ ਬੜਾ ਵੇਂਦਾ, ਆਂਦਾ ਮੇਰਾ ਨਾਂ ਲਿਓ।
ਹਾਂਜੀ ਹਾਂਜੀ,
ਚੰਗਾ ਵਪਾਰੀ, ਉਹਦੀ ਵੀ ਕਿਸੇ ਦਿਨ ਵੀਡੀਓ ਬਣਾਉਣੀ ਆਪਾਂ।
ਨਹੀਂ ਨਹੀਂ ਕੋਈ ਨਹੀਂ, ਬਣਾ ਬਣਾ ਲਾ।
ਹਾਂ
ਬੜਾ ਵੀਰ ਸੰਦੀਪ ਵੀਰ ਪਿਆਰ ਕਰਦਾ ਵੀਰ ਆਪਣਾ ਸੱਜਣ ਆ, ਤੇ ਕਹਿੰਦਾ ਵੀ ਵੀਰ ਨੂੰ ਕਿਉਂ ਬੜਾ ਆ।
ਹਾਂਜੀ,
ਮੈਂ ਕਿਹਾ ਕੋਈ ਨਹੀਂ, ਕਹਿੰਦਾ ਨਾਂ ਲੈਣਾ ਮੇਰਾ, ਮੈਂ ਕਿਹਾ ਲੈ ਲਾਂਗੇ, ਇਹ ਕਿਹੜੀ ਗੱਲ।
ਨਾ ਨਾ ਕੋਈ ਗੱਲ ਹੀ ਕੋਈ ਨਹੀਂ ਬਾਜੀ, ਫਿਰ ਕੀ ਆ, ਨਾ ਲੈ ਨਹੀਂ ਕੀ ਹੈ, ਉਹਦੇ ਕਰਮ ਹੁੰਦੇ ਤੁਹਾਡੇ ਤੁਹਾਡੇ ਨਾਲ।
ਗਾਈਆਂ ਲਿਆਉਂਦਾ ਬੜਾ, ਬੜੇ ਬੜੇ ਟੌਪ ਦੇ ਸੰਦੀਪ ਵੀਰ ਵੜਾ ਲਿਆਂਦਾ ਵੀਰ, ਕਿਸੇ ਦਿਨ ਵੀਡੀਓ ਬਣਾ ਲਿਆਉਣੀ ਆ।
ਅੱਛਾ ਚੱਲਾਂਗੇ ਚੱਲਾਂਗੇ ਚਲੋ।
ਜਾਣੀ ਆਣੀ ਸੰਦੀਪ ਵੀਰ ਚਲੋ ਚਲੋ।
ਉਹ ਮਾਲ ਵੇਖਿਆ ਪਹਿਲਾਂ ਆਪਣਾ
ਮੈਂ ਸੰਦੀਪ ਲੱਭਿਆ ਹੀ ਨਹੀਂ
ਮਾਲ ਵੇਗਾ ਵੇਖ ਲਓ,
ਕਿਹੜੇ
ਕੋਈ ਤਰਨਤਾਰਨ ਵੜ ਗਈ, ਕੋਈ ਬਠਿੰਡੇ ਵੜ ਗਈ, ਕੋਈ ਇੱਧਰ ਲੁਧਿਆਣੇ ਨੂੰ ਚਲ ਗਈ ਪਤਾ ਨਹੀਂ।
ਐ ਗਿਆ।
ਚਲ ਐਂ ਹੀ ਆ, ਐਂ ਹੀ ਜਾਣੀ ਨਹੀਂ
ਹਾਂ ਹਾਂਜੀ,
ਮੈਂ ਗਈਆਂ, ਮੈਂ ਐਂ ਟਿਕਟਾਂ ਵਾਂਗੂ।
ਟਿਕਟਾਂ ਨੂੰ
ਹਾਂਜੀ,
ਜਿੱਦਾਂ ਬੱਸ 'ਚ ਕੱਢ ਕੇ ਨੇ ਟਿਕਟਾਂ ਨਹੀਂ ਫੜਾਈਆਂ, ਦਵਾ ਦਵਾ ਵੜਤੀਆਂ।
ਹੁਣ ਲਈ ਹੋਈ ਆ।
ਕਿੱਥੇ ਜਾਣਾ ਜੋ, ਕਿੱਥੇ ਜਾਣਾ ਜੋ, ਏਦਾਂ ਕੰਮ ਚੱਲਦਾ। ਸੰਦੀਪ ਵੀਰ ਡੰਗਰ ਵਧੀਆ ਲਈਦਾ, ਪਸੰਦ ਕਰਦੇ ਲੋਕੀ, ਪਿਆਰ ਦਿੰਦੇ, ਸੱਚ ਬੋਲੀਦਾ, ਜੋ ਚੀਜ਼ ਕਹਿ ਕੇ ਦੱਸ ਕੇ ਦਈਦੀ ਆ।
ਹਾਂ ਪਸੰਦ ਕਰੋ, ਸੱਚ ਬੋਲੀ ਦਾ ਬਿਲਕੁਲ
ਹਰ ਕੋਈ ਆਂਦਾ ਵੀ ਪਸ਼ੂ ਲੈਣਾ ਆ, ਫੋਨ ਕਰਦੇ ਆ ਇਹ ਗੱਲ।
ਪਿਆਰ ਬੜਾ ਕਰਦੇ ਸਾਨੂੰ ਬੰਦੇ ਕਈ।
ਐਂ ਹੀ ਹੈ, ਪਿਆਰ ਪਿਆਰ ਨਾਲ ਹੀ ਸਾਰੀ ਦੁਨੀਆ ਕਿ ਨਹੀਂ ਜੀ,
ਤੁਸੀਂ ਸਾਡਾ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ।
ਹਾਂਜੀ, ਜੇ ਕੋਈ
ਐਂ ਹੀ ਆ। ਅਸੀਂ ਤੁਹਾਡੇ ਆਸ ਨਾਲ ਹੀ ਆਉਂਦੇ ਜੀ
ਹਾਂਜੀ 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 ਹਾਂਜੀ
ਸਾਨੂੰ ਕੌਣ ਜਾਣਦਾ ਸੰਦੀਪ ਵੀਰ, ਐਵੇਂ ਝੂਠ ਨਹੀਂ ਬੋਲਣਾ ਮਾਲ ਦੇ ਵਿੱਚ
ਹਨਾ।
ਇੱਧਰ
ਹਾਂ ਨਾ
ਖਲੋਤੇ।
ਲੋਕਲ ਸੰਦੀਪ ਵੀਰ ਮੈਂ ਵੇਚੀ ਦੀਆਂ ਸੀ, ਹੁਣ ਕਿੱਥੋਂ ਕਿੱਥੋਂ ਤੱਕ ਸੰਦੀਪ ਵੀਰ ਫੋਨ ਆਉਂਦੇ ਆ।
ਨਾ ਚਲੋ ਬਿਲਕੁਲ
ਹਾਂ
ਬਿਲਕੁਲ।
ਮੈਂ Canada, America, U S A, ਕਿੱਧਰ ਕਿੱਧਰ ਫੋਨ ਆਉਂਦੇ ਬਾਹਰੋਂ, ਵੀਰ ਪਿਆਰ ਕਰਦੇ ਆ।
ਵੇਖੋ ਬਾਈ ਜੀ, ਦੋ ਸੌ ਢਾਈ ਸੌ ਕਿਲੋਮੀਟਰ ਆਉਂਦੇ ਆ
ਹਾਂਜੀ,
ਹਾਂਜੀ ਹਾਂਜੀ
ਤੇ ਤੁਹਾਡੇ ਭਰੋਂ ਆਉਂਦੇ, ਅਸੀਂ ਹੋਰ ਕਿਹਦੇ ਭਰੋਂ ਆਉਂਦੇ ਹਨਾ।
ਨਹੀਂ ਨਹੀਂ ਸਹੀ ਗੱਲ ਹੈ ਸੰਦੀਪ ਵੀਰ।
ਤੇ ਜੇ ਤੁਸੀਂ ਨਾ ਰਹੇ ਫਿਰ ਅਸੀਂ ਇੱਥੇ ਕੀ ਕਰਨਾ?
ਫੇਰ ਉਹਨਾਂ ਸੰਦੀਪ ਵੀਰ ਕੇ ਕਦਰ ਪਾਈ ਤੇ ਫੇਰ ਦੱਸੋ।
ਚਲੋ ਕੋਈ ਨਹੀਂ ਜੀ, ਫਿਰ ਕੀ ਆ, ਬਥੇਰੇ ਨਵੇਂ ਘਰ ਬਥੇਰੇ ਆ ਗਏ
ਹਾਂਜੀ, ਬੜੇ ਬੜੇ
ਬੜੇ ਹਾਂਜੀ ਛੱਡ ਦੋ ਤੁਸੀਂ ਗੱਲ।
ਆ, ਬਹੁਤ ਘਰ ਆ ਗਿਆ। ਬਾਕੀ ਚਲੋ ਕੋਈ ਗੱਲ ਨਹੀਂ, ਐਂ ਹੀ ਆ ਕੰਮ ਮਿਲੀ ਜਾਣਾ ਚੱਲੀ
ਹਾਂਜੀ,
ਚੱਲੀ ਜਾਣਾ, ਚੱਲੀ ਜਾਣਾ।
ਜਾਣਾ ਨਾ ਜੀ।
ਹਾਂਜੀ ਹਾਂਜੀ
ਤੇ ਚਲੋ ਹਾਂ ਚਲੋ ਕੋਈ ਨਹੀਂ ਜੀ, ਜਿੰਨਾ ਕੁ ਕਿਸੇ ਸੋਚ ਕਰੀ ਬਾਈ ਜੀ।
ਪਰ ਸੰਦੀਪ ਜੀ ਗੁਣ ਬੰਦੇ ਦਾ ਪਾਉਣਾ ਚਾਹੀਦਾ।
ਹਾਂਜੀ ਹਾਂਜੀ
ਤੇ ਹਾਂਜੀ ਹਾਂ, ਕਿੰਨੇ ਜੀ ਅੱਜ?
ਕਰੀਏ ਸ਼ੁਰੂ ਫਿਰ। ਦੋ ਵੈੜਾਂ ਚੰਗੀਆਂ ਸੰਦੀਪ ਵੱਡੀਆਂ।
ਲਓ ਸਾਹੀਵਾਲ।
ਆਹ ਸੰਦੀਪ ਜੀ ਸਾਹੀਵਾਲ ਵੈੜ ਦੂਜੇ ਸੂਏ ਸੂਈ ਕੱਲ ਦੀ, ਤੇ ਵੈੜ ਥੱਲੇ ਚੌਦਾਂ ਲੀਟਰ ਬੋਲਾ ਤਿਆਰ ਆ।
ਹਾਂਜੀ ਲਓ ਜੀ, ਵੱਛੀ ਮਗਰ ਆ ਗਈ ਆ।
ਹਾਂਜੀ, ਨਹੀਂ ਵਛੀ ਨਹੀਂ,
ਤੇ ਬਾਕੀ ਕੈਮਰਾ ਜੀ ਥੰਮ ਵਿਖਾਓ।
ਅੱਛਾ ਜੀ,
ਵਛਾ ਜੋ ਵਛਾ।
ਅੱਛਾ ਵੱਛਾ ਮਗਰ ਆ ਗਿਆ, ਵੱਛਾ ਆ ਗਿਆ ਚੋਬਰ।
ਵੇਖੋ
ਤੇ ਬਾਕੀ ਚੱਡੇ ਨਾੜਾ, ਪਰ ਜਿਹੜਾ ਥਣ ਲੱਗਣਾ ਪ੍ਰੋਪਰ ਥਣ, ਅਗਲੇ ਵੱਡੇ
ਹਾਂਜੀ, ਵੇਖੋ
ਹਾਂਜੀ ਹਾਂਜੀ ਨਾੜਾ ਪੂਰਾ।
ਮਗਰਲੇ ਛੋਟੇ ਹਨਾ ਜੀ। ਜਿਹੜਾ ਗਾਂ ਨੂੰ ਕਿਉਂ ਦੱਸਿਆ ਗਾਂ ਨੂੰ ਥਣ ਇਹੀ ਹੁੰਦਾ ਨਾ।
ਹਾਂਜੀ ਹਾਂਜੀ ਵਧੀਆ। ਮੈਂ ਕਿਹਾ ਜੇ ਆਪਣੇ ਆਈ ਤੇ ਆ ਜਾਈਏ ਨਾ ਗਾਈਆਂ ਵਾਲੇ ਬੰਨੇ, ਕੁੱਤੀਆਂ ਘੀਰੇ ਤੇ ਚਾੜਨਾ।
ਹਾਂ ਹਾਂ ਅੱਛਾ ਬਸ ਠੀਕ।
ਹਾਂਜੀ,
ਵੇਖੋ ਜੀ ਗਾਵਾਂ ਕਿੰਨੀ ਸੋਹਣੀ ਸੋਹਣੀਆਂ ਹੈ, ਪਰੇ ਪਰੇ ਆ।
ਗਾਈਆਂ ਵੇਖ ਲਓ, ਪਰੇ ਤੋਂ ਪਰਾਂ ਗਾਈ ਲੈ ਆਈ ਸੰਦੀਪ।
ਬਾਕੀ ਪਿਓਰ ਗੋਲ ਵਾਲਾ ਥਣ ਸਾਹੀਵਾਲ ਪਿਓਰ ਸ਼ਾਹੀ।
ਉਹ ਪਿਓਰ ਸੰਦੀਪ ਸ਼ਾਹੀ ਆ, ਚੰਗੀ ਸ਼ਾਹੀ ਆ।
ਹੂੰ ਪਾਣੀ ਬੜਾ ਪੀ ਜਾਂਦੀ ਆ, ਕਰਮ ਵਾਲੀ ਆ ਫਿਰ ਤਾਂ।
ਵੇਖੋ,
ਕਿੰਨਾ ਬੋਲਾ ਸਹੀ?
ਚੌਦਾਂ ਲੀਟਰ ਬੋਲਾ ਜੀ ਪੂਰਾ।
ਪੱਕਾ?
ਚੰਗੀ ਬੈਠ ਮਜ਼ਾ ਆਉਂਦਾ ਨਹਾ ਧੋ ਕੇ ਜਦੋਂ ਡੰਗਰ ਨਵਾ ਕੇ ਆ ਵੀ ਨਹਾਤੇ ਹੋਈਏ ਨਾ, ਜੇ ਡੰਗਰ ਵੇਚਣ ਦਾ ਮਜ਼ਾ ਆ ਜਾਂਦਾ।
ਚੰਗੀ ਬੈੜ ਬਹੁਤ ਟੌਪ ਦੀ ਆ। ਉਹ ਫਿਰ ਜਦੋਂ ਵੀਡੀਓ ਪਾਈ ਜਾਂਦੀ ਨੇ, ਬੈੱਡ ਤੇ ਬੈੱਡ ਪਏ ਉਹਨਾਂ ਨਾ।
ਐ ਇਹ ਵੀ ਗਈ ਫੋਨ ਚੁੱਕੀ ਆ ਪਾਤੇ ਇੰਨੇ ਪਾਤੀ ਸਾਈ।
ਹਾਂਜੀ, ਇਹ ਵੀ ਗਈ, ਇਹ ਵੀ ਗਈ, ਇਹ ਵੀ ਗਈ।
ਚਲੋ ਚੰਗੇ ਡੰਗਰ ਦਾ ਸੰਦੀਪ ਇਹ ਫਾਇਦਾ।
ਚਲੋ ਨਾ ਨਾ ਨਾ, ਸਾਫ ਤੋਂ ਪਸ਼ੂ ਦਾ ਨਾ ਕੋਈ ਟੈਨਸ਼ਨ ਨਹੀਂ।
ਹਾਂਜੀ, ਪੈਸੇ ਸੰਦੀਪ ਚਾਰ ਪੰਜ ਹਜ਼ਾਰ ਵੱਧ ਲੈ ਲਓ, ਪਰ ਸਾਫ ਸੁਥਰਾ ਕੰਮ ਆ।
ਮੈਂ ਉਹੀ ਕਹਿੰਦਾ ਨਾ, ਜਿਹੜਾ ਹੁਣ ਪਸ਼ੂ ਇਹ ਇਹ ਕੋਈ ਕੋਈ ਵੀ ਥਾਂ ਦਿਖਾ ਦਿਓ ਇੱਕ ਵਾਰੀ, ਬਸ ਠੀਕ ਆ।
ਸਾਫ ਡੰਗਰ ਪਸ਼ੂ ਸਾਫ ਦਵੇ ਨਾ ਸਾਨੂੰ।
ਇਹ ਇਹੀ ਚੀਜ਼ਾਂ ਨਹੀਂ ਵੇਖਣ ਵਾਲੀਆਂ ਦੀਆਂ।
ਹਾਂਜੀ, ਵੇਖੋ ਵੇ
ਨਹੀਂ ਸੰਦੀਪ ਵੀਰ, ਗਰਮੀਆਂ ਵਾਸਤੇ ਸਹੀ ਫੈਟ ਫੂਡ ਵੀ ਚੰਗੀ, ਨਜ਼ਾਰੇ ਪੂਰੇ।
ਮੈਂ ਨਾ ਨਜ਼ਾਰੇ। ਬੋਲੋ ਫਿਰ।
ਮੁੱਲ ਸੰਦੀਪ ਜੀ ਜਿੰਨਾ ਮਰਜ਼ੀ ਕਰੀਏ, ਵੱਛੀ ਹਾਂ ਨਾ ਪਚਵੰਜਾ ਹਜ਼ਾਰ ਦੀ ਦੇਵਾਂਗੇ, ਬਿਲਕੁਲ ਜਾਇਜ਼।
ਇਹ ਸੰਦੀਪ ਵੀਰ ਪਹਿਲੋਂ ਸੰਦੀਪ ਵੀਰ ਕਈ ਫੋਨ ਬੜਾ ਕਰਦੇ ਥੱਲੇ ਵੀਰ ਨਾ ਤੁਰਿਆ ਕਰੋ, ਤੁਹਾਡਾ ਫਿਕਸ ਰੇਟ ਹੁੰਦਾ ਜੋ ਪਹਿਲੋਂ
ਠੀਕ ਹੈ, ਬਸ
ਇੱਕ ਮੇਰਾ ਵੀਰ ਸਾਈ ਪੰਜ ਸੌ ਰੁਪਿਆ ਸਾਈ, ਉਹ ਸਾਈ ਨਹੀਂ ਮੰਨੀ ਜਣੀ।
ਛੋੜ
ਬਲ ਨਹੀਂ ਪੰਜ ਸੌ ਸਾਈ
ਹਾਂ,
ਮੰਗਦੇ ਸੰਦੀਪ ਵੀਰ ਬਸ ਪੰਜ ਸੌ ਕਰਕੇ ਆਉਨੇ ਜਿਹਨੇ ਇਦਾਂ ਕੰਮ ਨਹੀਂ ਚੱਲਦਾ, ਕਿਉਂਕਿ ਜ਼ਿਆਦਾ ਗਾਹਕ ਜੁੜੇ ਹੁੰਦੇ, ਜ਼ਿਆਦਾ ਮੰਗਦੇ ਆ।
ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਵੀਰ ਮੇਰਾ ਚੰਗੀ ਚੀਜ਼ ਹੈ, ਗਰੰਟੀ ਸਭ ਕੁਝ ਦਿਖਾਤਾ, ਚੋਕੇ ਵੀ ਵਿਖਾਤਾ।
ਬਸ ਹੋ ਗਿਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਆ ਜਾਓ ਜੀ।
ਇਹ ਸੰਦੀਪ ਜੀ ਪਹਿਲਣ ਵੱਛੀ ਆ, ਕੱਲ ਦੀ ਸੂਈ ਆ ਤੇ ਅਠਾਰਾਂ ਵੀਹ ਲੀਟਰ ਬੋਲਾ ਹੀ ਥੱਲੇ ਬੈਠ।
ਹਾਂਜੀ, ਵਾਹ ਜੀ ਵਾਹ, ਅਠਾਰਾਂ ਮਿੰਟ ਬੋਲਾ ਬੱਚਾ ਮਗਰ।
ਬੋਲਾ ਬੱਚਾ ਮਗਰ ਤਾਂ ਵੈੜ ਵੇਖੋ ਸੰਦੀਪ,
ਵਾਹ
ਵੇਖੋ ਵੱਛੀ,
ਵੈੜ
ਵਾਹ ਜੀ ਵਾਹ ਵਾਹ, ਦੇਖੋ ਪਰ ਬਾਕੀ ਥਣ ਕਿਹੜਾ ਲੱਗਾ ਕੁਆਲਿਟੀ ਵਾਲਾ, ਸਿਰਾਈ ਸਿਰਾਈ ਅਸਲ ਖੁੰਬਾ ਥਣ।
ਵੇਖੋ। ਹਾਂ, ਅਸਲ ਅਸਲ ਵੈੜ
ਇਹਨਾਂ ਦੇ ਇਹਨਾਂ ਦੇ ਇਲਾਕੇ ਦਾ ਥਣ ਆ ਖੁੰਬਾ ਵਾਲਾ, ਪੁਰਾਣੀਆਂ ਬਿਮਾਰੀਆਂ ਥਣ
ਆਖਣਾ
ਵੇਖੋ ਵੈੜ ਸੰਦੀਪ
ਖੁੰਬਾ ਵੇਖੋ। ਵਾਹ ਠੀਕ ਆ ਬਾਈ।
ਵੇ ਵੇ ਵੀਰ, ਥਾਣ ਵੇਖਾ ਦੇ ਲਾਗੋਂ ਚੌਵੇਂ ਇੱਕੋ ਜਿਹੇ ਥਾਂ ਲੱਗੇ, ਬੋਤਲਾਂ ਘਟ ਕੇ ਨਹੀਂ ਲਾਈਆਂ ਹੁੰਦੀਆਂ ਸੰਦੀਪ ਵੀਰ, ਉਹ ਉਵੇਂ ਲੱਗੇ ਥਾਂ।
ਨਾ ਇਹ ਉਹ ਇੱਕ ਮਿੰਟ। ਹਾਂ ਹਾਂ ਆ, ਬਿਲਕੁਲ ਬਿਲਕੁਲ, ਉਵੇਂ ਹੀ ਉਵੇਂ ਹੀ ਉਵੇਂ ਹੀ ਉਵੇਂ ਹੀ ਹੈ।
ਆ ਬੱਚਾ ਚੁੰਗੀ ਜਾਂਦਾ ਤਾਂ
ਚੱਲ ਪੀ ਲੈਂਦੇ
ਕੋਈ ਨਹੀਂ, ਪੀਣ ਦੋ ਪੀਣ ਦੋ।
ਸੰਦੀਪ ਵੀਰ। ਬਾਕੀ ਨਾ ਜਿਹੜੀ ਵੈੜ, ਚਲੋ ਗਾਈਆਂ ਇੱਕ ਆ ਜਿਹੜੀ ਵੈੜ ਦੇ ਆ ਨਿਸ਼ਾਨੀ ਆ ਨਾ, ਵੇਖੋ ਆਹ ਜਿਹੜੇ ਵਾਲ ਹੁੰਦੇ ਨਾ ਇਦਾਂ, ਉਹ ਹਮੇਸ਼ਾ ਹੀ ਗਾਈ ਦੁੱਧ ਨੂੰ ਬੜੀ ਹੁੰਦੀ ਆ।
ਯਾਰ ਇੱਕ ਗੱਲ ਆ ਨਾ। ਅੱਛਾ ਅੱਛਾ
ਉਹ ਵੇਖੋ ਲੂਈ ਜੀ ਆ ਵੇਖੋ।
ਅੱਛਾ, ਆ ਲੂਈ ਹੈ ਨਾ, ਠੀਕ ਆ।
ਹਾਂਜੀ ਹਾਂਜੀ, ਡਰਦੀ ਡਰਦੀ ਨਾ ਕਰ ਨਾ ਕਰ, ਡਰਦੀ ਸੰਦੀਪ, ਠੰਡੀ ਜਾਂਦਾ ਵੈੜ।
ਚੱਲ ਕੋਈ ਫੜ ਫੜ ਕਰ ਕਰ ਦੇ, ਕੋਈ ਗੱਲ ਨਹੀਂ, ਰਹਿਣ ਦੇ, ਕਰਦੇ
ਨਾ ਕਰ ਨਾ ਕਰ, ਭਾਲਿਆ ਭਾਲਿਆ।
ਠੰਡੀ ਬੜੀ ਪਹਾੜ ਹੈ।
ਹਾਂਜੀ ਫਿਰ।
ਵੱਛੀ ਦਾ ਸੰਦੀਪ ਜੀ ਹੈਗੀ ਆ ਇਹ ਪਝੱਤਰ ਹਜ਼ਾਰ ਦੀ, ਪਰ ਅਸੀਂ ਪਝੱਤਰ ਨਹੀਂ ਸੱਤਰ ਹਜ਼ਾਰ ਦੀ ਵੈੜ, ਬਿਲਕੁਲ ਜਾਇਜ਼।
ਹਾਂ ਹਾਂ, ਦੇ ਦੇ ਜੀ
ਸੱਤਰ ਚੋਂ ਸੰਦੀਪ ਦੋ ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ,
ਅਠਾਹਠ ਹਜ਼ਾਰ ਦੀ, ਸਤਾਹਠ ਹਜ਼ਾਰ ਦੀ, ਪੂਰੇ ਜਾਣ ਦੋ ਯਾਰ,
ਹੋਰ ਹਜ਼ਾਰ ਛੱਡ ਦਾਂਗੇ।
ਪੈਂਹਠ ਦੀ ਦੇ ਦਾਂਗੇ। ਪਰ ਐਡੀ ਬੱਚੀ ਪੈਂਹਠ ਦੀ ਦੇ ਦੇ ਸੰਦੀਪ ਵੀਰ ਅੱਜ ਤੇ ਕਰਾਂ।
ਪੈਂਹਠ ਹਜ਼ਾਰ ਦੀ। ਪਰ ਨਹੀਂ ਬੋਦੀ ਵਾਲੀ
ਕੋਈ ਪਚਾਸੀ ਕਰਦਾ, ਨੱਬੇ ਕਰਦਾ, ਵੀਰ ਕਹਿੰਦੇ ਸੁਣੀ ਦਿਆ ਹੋਈਆਂ।
ਗੋਦੀ ਵੇਖੋ।
ਪੈਂਹਠ ਦੀ ਸੰਦੀਪ ਬੱਚੀ ਪਿੱਛੋਂ ਨਹੀਂ, ਸਿਰਫ ਦੋ ਤਿੰਨ ਹਜ਼ਾਰ ਰੁਪਇਆ ਕਮਾਈ ਆ।
ਬੈਠ ਵੇਖ ਵੇਖੋ। ਨਹੀਂ ਚਲੋ ਕੋਈ ਗੱਲ ਨਹੀਂ, ਖਿੱਚ ਕੇ ਰੱਖੋ।
ਠੀਕ ਹੈ ਜੀ।
ਆ ਫੜ ਲਈ,
ਉਹ ਨਹੀਂ ਸੰਦੀਪ
ਉਹ ਨਹੀਂ,
ਉਹ ਦੋ ਹੀ ਆ,
ਦੋ
ਦੋ ਹੀ ਆ ਸੰਦੀਪ
ਦੋ ਹੀ ਗਾਵਾਂ ਭੈਣ ਸਿਰਾਈ
ਤੇਰਾ ਕੁਆਲਿਟੀ
ਸਿਰ ਆਈ ਪੂਰਾ ਠੱਕ ਠੱਕ ਲਈਆਂ ਸੰਦੀਪ ਵੀਰ, ਚਾਰ ਮਈਆਂ ਆਉਂਦੀਆਂ।
ਕੁਆਲਿਟੀ। ਅੱਛਾ
ਉਹ ਕੋਈ ਨਹੀਂ, ਕੱਲ ਪਰਸੋਂ ਫੇਰ ਸੰਜੋਗ ਕਰਾਂ, ਮਜ਼ਾ ਆ ਜਾਂਦਾ ਪਾਈ ਜਾਈ ਲਗਾਤਾਰ ਰੈਗੂਲਰ, ਖੁਸ਼ੀ ਜੀ ਬੜੀ ਹੁੰਦੀ ਪਾਉਣ।
ਨੱਬੇ ਖੁਸ਼ੀ ਨਹੀਂ ਹੁੰਦੀ ਉਹਨੂੰ ਬਾਬਾ, ਖੁਸ਼ੀ ਨਹੀਂ ਹੁੰਦੀ।
ਇਹ ਜੱਗ ਯਾਰੀ ਰਹਿਣਾ, ਇਹ ਜੱਗ ਮੈਂ ਯਾਰੀ ਰਹਿਣਾ।
ਇਹ ਚੱਲੀ ਜਾਣਾ ਕੰਮ ਕਿ ਨਹੀਂ ਜੀ?
ਹਾਂ,
ਇੱਕ ਦਿਨ ਸੰਦੀਪ ਬੰਦਾ ਆਇਆ ਇੱਥੇ, ਕਹਿੰਦਾ ਵੀ ਕਿੰਨਾ ਕੁ ਚਿਰ ਵਪਾਰ ਕਰੋਗੇ, ਵੀ ਮੰਨ ਲਓ ਵੀ ਕਿੰਨਾ ਚਿਰ ਹੋ ਗਿਆ।
ਹਾਂਜੀ। ਹੂੰ
ਮੈਂ ਤੀਹ ਸਾਲ ਹੋ ਗਿਆ ਸਾਡੇ ਡੈਡੀ ਨੂੰ ਕੋ ਅਸੀਂ ਅੱਠ ਦਸ ਸਾਲ ਹੋ ਗਏ ਅਸੀਂ ਪਏ ਆ।
ਹਾਂ ਹਾਂ,
ਕਿੰਨਾ ਕਹਿੰਦਾ ਕਿੰਨਾ ਕੁ ਚਿਰ ਚੱਲੀ ਜਾਊਗਾ? ਮੈਂ ਚੱਲੀ ਜਾਣਾ।
ਇਹ ਵੀ ਗੱਲ ਹੈ।
ਉਹ ਸੰਦੀਪ ਵੀਰ ਪਾਸਟਰ ਹੀ, ਚਰਚ ਦਾ ਪਾਸਟਰ ਸੀ।
ਅੱਛਾ। ਹਾਂ।
ਉਹ ਇੱਥੇ ਆਇਆ, ਮੈਨੂੰ ਕਹਿੰਦਾ ਗਾਈ ਲਈ ਸਾਡੇ ਕੋਲ, ਬੜਾ ਤਗੜਾ ਸੰਤ ਆ।
ਉਹਨੇ ਗਾਈ ਲਈ।
ਹਾਂ।
ਕਹਿੰਦਾ ਵੀ ਲੱਖਾ ਸਿੰਘ ਜੀ ਦਾ ਕਿੰਨਾ ਚਿਰ ਵਪਾਰ ਕਰੀ ਜਾਓਗੇ?
ਹੂੰ।
ਮੈਂ ਕਿਹਾ ਕਰੀ ਜਾਵਾਂਗੇ। ਕਹਿੰਦਾ ਫਿਰ ਤੁਸੀਂ ਕਰਦੇ ਰਹੋਗੇ।
ਹੂੰ। ਵਾਹ, ਬੋਲ ਹੀ ਜਾਂਦੇ।
ਬੋਲੇ ਨਹੀਂ, ਕਹਿੰਦਾ ਕਰਦੇ ਰਹੋਗੇ ਤੁਸੀਂ।
ਬੋਲ ਹੀ ਚਰਚ ਦੇ ਵਿੱਚ ਨੇ। ਹਾਂਜੀ। ਫਿਰ ਉਹਨੇ ਸੰਦੀਪ ਜੀ ਇੱਦਾਂ ਦਾ ਬੰਦਾ ਆਂਦਾ ਵੀ ਤੁਹਾਡੇ ਘਰ ਵਿੱਚ ਪੰਜੀ ਪੰਜੀ ਜਣੇ ਤੁਸੀਂ ਖਾਣ ਦੇ ਜੋ, ਪੰਜੀ ਗਿਣੇ ਪੰਜੀ, ਪਾਸਟਰ ਹੀ ਇੱਕ।
ਅੱਛਾ।
ਪੰਜੀ ਜਣੇ ਗਿਣੇ ਇਹਨੇ ਤੇ ਪੰਜੀ ਜਣੇ ਵਾਕਿਆ ਵੀ ਉਹੀ ਡ- ਡੰਗਰ ਪਾ ਕੇ,
ਹਾਂਜੀ, ਚਲੋ
ਹਾਂ,
ਕੁੱਕੜ ਬੱਕਰੀਆਂ ਪਾ ਕੇ।
ਕੁਕੜੀਆਂ ਨੂੰ ਸਾਰੇ ਕੋ ਪਾ ਗਏ।
ਆਓ ਸਾਰੇ।
ਤੇ ਜਦੋਂ ਹੁਣ ਵੀਡੀਓ ਵਿੱਚ ਸਾਰਾ ਤਰ੍ਹਾਂ ਦਾ ਸੰਦੀਪ ਵੀਰ ਗਾਹਕ ਇੱਥੇ ਹੁੰਦਾ,
ਹਾਂ
ਹਾਂਜੀ
ਕੋਈ ਪਤਾ ਨਹੀਂ, ਸਾਰਿਆਂ ਦੇ ਇਸਤਮਾਨ ਕਰੀਦਾ, ਚਾਹ ਪਾਣੀ ਪਾਈਦਾ।
ਹਾਂ ਹਾਂ। ਨਹੀਂ ਨਹੀਂ ਨਹੀਂ, ਬਿਲਕੁਲ
ਹਾਂਜੀ।
ਤੇ ਫਿਰ ਉਹ ਇਦਾਂ ਉਹਨੂੰ ਗਾਈ ਦਿੱਤੀ, ਦੁਬਾਰਾ ਵੀਡੀਓ ਵੇਖ ਕੇ ਆਇਆ ਵੀ ਜਿੱਦਾਂ ਉਹਦੇ ਗੱਲ ਬੋਲ ਚ ਨਿਕਲੇ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ। ਬਹੁਤ ਬਿਲਕੁਲ।
ਹਾਂਜੀ, ਵੀ ਜਿਹੜਾ ਸਾਫ ਸੁਥਰਾ ਕੰਮ ਕੋਈ ਸੰਤ ਵੀ ਕ- ਕੋਈ।
ਮੈਂ ਨਾ ਸਾਫ ਸੁਥਰਾ ਕੰਮ ਭਾਜੀ ਹਮੇਸ਼ਾ ਨਹੀਂ ਚੱਲਣਾ, ਠੀਕ ਹੈ ਨਾ?
ਬਾਕੀ ਮਹਾਰਾਜ ਦੇ ਸੰਦੀਪ ਬੰਦੇ ਹਰ ਕੋਈ ਮਹਾਰਾਜ ਨੂੰ ਮੰਨਦਾ।
ਹਾਂ ਬਿਲਕੁਲ।
ਚੰਗਾ ਕੰਮ ਕਰੀਏ ਚੰਗਾ ਫਿਰ।
ਸੋਹਣਾ ਕੰਮ ਕਰੋ, ਖਿੱਚ ਕੇ ਰੱਖੋ ਕੰਮ,
ਹਾਂਜੀ, ਚੱਲਦਾ ਜਾਂਦਾ।
ਚਲੋ ਨੰਬਰ
ਚੱਲ ਚੱਲੇ ਜਾਣਾ ਕਿ ਨਹੀਂ ਜੀ?
ਹਾਂਜੀ ਜੀ, ਚੱਲ।
ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।